ਗੁੱਡ ਮੌਰਨਿੰਗ ਲੁਧਿਆਣਾ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਮੈਂ ਮਨਮੀਤ ਕੌਰ The Summer News ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਮੇਰੇ ਨਾਲ ਨੇ ਮੇਰੇ ਸਹਿਯੋਗੀ ਨਾਪ੍ਰੀਤ ਸਿੰਘ ਬੇਦੀ।
ਸੋ ਮਨਮੀਤ, ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੇ ਬੁਲੇਟਿਨ ਦੀ ਤੇ ਅਮਰੀਕਾ 'ਚ ਹੁਣ ਤੇਜ਼ੀ ਨਾਲ ਹੋਵੇਗਾ ਕੋਵਿਡ ਟੀਕਾਕਰਨ।
ਅ, ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ ਜੋ ਬਾਈਡਨ, ਉਹਨਾਂ ਨੇ ਇੱਕ ਫੈਸਲਾ ਲਿਆ ਕਿ ਉੱਨੀ ਅਪ੍ਰੈਲ ਤੋਂ ਹਰ ਬਾਲਗ ਅਮਰੀਕੀ ਨੂੰ ਕਰੋਨਾ ਟੀਕਾਕਰਨ ਲੱਗੇਗਾ, ਜਿਸ ਦੇ ਕਾਰਨ ਉਹ ਅ, ਹੁਣ ਉਹਨਾਂ ਨੇ ਉੱਨੀ ਅਪ੍ਰੈਲ ਤੋਂ ਐਲਾਨ ਕਰ ਦਿੱਤਾ ਕਿ ਅ, ਜਿਹੜਾ ਹਰ ਬਾਲਗ ਹੈ, ਅਮਰੀਕੀ ਬਾਲਗ, ਉਸ ਨੂੰ ਟੀਕਾ ਲੱਗੇਗਾ। ਪਰ ਇਸ ਦੀ ਜਿਹੜੀ ਸਪਲਾਈ ਘਾਟ ਕਾਰਨ ਜਿਹੜਾ ਇਸ ਦਾ ਟੀਕਾਕਰਨ ਪ੍ਰਭਾਵਿਤ ਹੋ ਸਕਦਾ ਹੈ। ਲੰਬੀਆਂ ਲੰਬੀਆਂ ਕਤਾਰਾਂ ਲੱਗ ਰਹੀਆਂ, ਲਾਈਨਾਂ ਲੱਗ ਰਹੀਆਂ ਨੇ ਤੇ ਲੋਕ ਜਿਹੜੇ ਐਪ ਹੈ ਉੱਥੇ ਮਾਈ ਟਰਨ ਵੈਬ ਪੇਜ ਉੱਤੇ ਜਾ ਕੇ ਦੇਖ ਰਹੇ ਨੇ, ਚੈੱਕ ਕਰ ਰਹੇ ਨੇ ਕਿ ਸਾਡੀ ਵਾਰੀ ਕਦੋਂ ਆਏਗੀ। ਇਹਦੀ ਸਪਲਾਈ ਘੱਟ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਲਾਈਨਾਂ ਲੱਗ ਰਹੀਆਂ ਲੰਬੀਆਂ ਲੰਬੀਆਂ। ਵੈਸੇ ਵੀ ਕਰੋਨਾ ਇੰਨਾ ਫੈਲ ਰਿਹਾ ਤੇ ਲੋਕਾਂ ਦਾ ਬਾਹਰੋਂ ਨਿ- ਘਰੋਂ ਬਾਹਰ ਨਿਕਲਣਾ ਬਹੁਤ ਹੀ ਜਿਹੜਾ ਕਿ ਇੱਕ ਰਿਸਕੀ ਹੋ ਜਾਂਦਾ ਹੈ। ਇਸ ਕਰਕੇ ਹੁਣ ਅਮਰੀਕਾ ਨੇ ਅ, ਅ, ਰਾਸ਼ਟਰਪਤੀ ਨੇ ਜੋ ਬਾਈਡਨ, ਉਹਨਾਂ ਨੇ ਐਲਾਨ ਕੀਤਾ ਕਿ ਜਿਹੜੇ ਉੱਨੀ ਅਪ੍ਰੈਲ ਤੋਂ ਜਿਹੜੇ ਕਿ ਕਿਸੇ ਨੂੰ ਵੀ ਸਪਲਾਈ ਦੀ ਕੋਈ ਵੀ ਕਮੀ ਨਹੀਂ ਹੋਵੇਗੀ, ਕਿਉ- ਅ, ਕਿਉਂਕਿ ਉਹਨਾਂ ਨੇ ਅ, ਜਿਹੜਾ ਕਿ ਸਪਲਾਈ ਸੀਗੀ ਉਹਨਾਂ ਨੇ ਮੰਗਵਾਉਣੀ ਸ਼ੁਰੂ ਕਰ ਦਿੱਤੀ ਹੈ। ਹੁਣ ਉੱਨੀ ਅਪ੍ਰੈਲ ਤੋਂ ਸਾਰਿਆਂ ਬਾਲਗਾਂ ਨੂੰ ਕਿਸੇ ਵੀ ਕੋਈ ਵੀ ਮੁਸ਼ਕਿਲਾਂ ਤੇ, ਅ, ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਟੀਕਾਕਰਨ ਹਰ ਬਾਲਗ ਅਮਰੀਕੀ ਬਾਲਗ ਨੂੰ ਜਿਹੜਾ ਕਿ ਟੀਕਾਕਰਨ ਲੱਗੇਗਾ। ਤੇ ਨਾਲ ਹੀ ਉਸ ਤੇ ਹੁਣ ਅੱਗੇ ਵਧਦੇ ਹਾਂ। ਅ, ਜਗਬਾਣੀ ਦੇ ਫਰੰਟ ਪੇਜ ਤੇ ਇੱਕ ਖਬਰ ਹੈ, ਅਨਿਲ ਦੇਸ਼ਮੁਖ ਨੇ ਕਿਹਾ ਸੀ ਦੋ ਕਰੋੜ ਦੇ ਦਿਓ ਤਾਂ ਮਨਾ ਲਵਾਂਗੇ ਸ਼ਰਦ ਪਵਾਰ ਨੂੰ। ਕੀ ਕਹਿਣਾ ਚਾਹੋਗੇ ਨਵਪ੍ਰੀਤ?
ਮਨਮੀਤ, ਇਹ ਜਿਹੜਾ ਆਪਣੇ ਇਸ਼ੂ ਹੈ ਕਾਫੀ ਦਿਨਾਂ ਤੋਂ ਚਰਚਾ 'ਚ ਆਇਆ ਹੋਇਆ। ਸਚਿਨ ਵਾਜੇ, ਜਿਹੜੇ ਕਿ ਆਪਣੇ ਸੀ ਆਈ ਯੂ ਜਿਹੜੀ ਹੁੰਦੀ ਹੈ, ਇੰਟੈਲੀਜੈਂਸ ਯੂਨਿਟ ਹੁੰਦੀ ਹੈ ਕ੍ਰਾਈਮ ਦੀ, ਇਹ ਆਪਣੇ ਮੁੰਬਈ ਪੁਲਿਸ ਦੇ ਵਿੱਚ ਏ ਸੀ ਪੀ ਸਨ ਸਚਿਨ ਵਾਜੇ ਤੇ ਫਿਲਹਾਲ ਐਨ ਆਈ ਏ ਦੀ ਕਸਟਡੀ ਵਿੱਚ ਨੇ। ਤੇ ਇਹਨਾਂ ਨੇ ਆਪਣੇ ਕਿਹਾ ਵੀ ਅਨਿਲ ਦੇਸ਼ਮੁਖ ਨੇ ਕਿਹਾ ਸੀ ਕਿ ਦੋ ਕਰੋੜ ਰੁਪਏ ਦੋ ਤਾਂ ਸ਼ਰਦ ਪਵਾਰ ਨੂੰ ਮਨਾ ਲਵਾਂਗੇ। ਤੇ ਇਹ ਜਿਹੜੀ ਲਾਈਨ ਨੂੰ ਆਪਾਂ ਥੋੜਾ ਵਿਸਤਾਰ ਕਰਦੇ ਹਾਂ, ਸਚਿਨ ਵਾਜੇ ਨੂੰ ਪਹਿਲਾਂ ਬਹਾਲੀ ਵਾਸਤੇ ਮੁੰਬਈ ਪੁਲਿਸ ਦੇ ਵਿੱਚ ਮਨਜ਼ੂਰੀ ਨਹੀਂ ਮਿਲ ਰਹੀ ਸੀ, ਲੇਕਿਨ ਜਿਹੜੇ ਉਸ ਵਕਤ ਦੇ ਮੰਤਰੀ ਸਨ ਅਨਿਲ ਦੇਸ਼ਮੁਖ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗ੍ਰਹਿ ਮੰਤਰੀ ਨਾਲ, ਤਾਂ ਅਨਿਲ ਦੇਸ਼ਮੁਖ ਕਹਿੰਦੇ ਕਿ ਸ਼ਰਦ ਪਵਾਰ ਨੂੰ ਮਨਾ ਲਵਾਂਗੇ, ਜਿਹੜੇ ਕਿ ਐਨਸੀਪੀ ਦੇ ਪ੍ਰਮੁੱਖ ਨੇ, ਲੇਕਿਨ ਸਚਿਨ ਵਾਜੇ ਨੂੰ ਦੋ ਕਰੋੜ ਰੁਪਈਆ ਉਸ ਵਾਸਤੇ ਦੇਣਾ ਪਏਗਾ। ਸੋ ਕਿਤੇ ਨਾ ਕਿਤੇ ਜਿਹੜੇ ਐਕਸ ਕਮਿਸ਼ਨਰ ਰਹੇ ਨੇ, ਸਾਬਕਾ ਕਮਿਸ਼ਨਰ ਨੇ ਪਰਮਵੀਰ ਸਿੰਘ, ਉਹਨਾਂ ਨੇ ਜਿਹੜੇ ਦੋਸ਼ ਲਾਏ ਸਨ ਕਿ ਸੌ ਕਰੋੜ ਰੁਪਈਆ ਹਰ ਮਹੀਨੇ ਇਕੱਠਾ ਕਰਕੇ ਅਨਿਲ ਦੇਸ਼ਮੁਖ ਨੂੰ ਜਿਹੜਾ ਕਿਹਾ ਸੀਗਾ ਵੀ ਅਨਿਲ ਦੇਸ਼ਮੁਖ ਨੇ ਮੰਗਿਆ ਵੀ ਸੌ ਕਰੋੜ ਰੁਪਈਆ ਪੁਲਿਸ ਮਹਿਕਮਾ ਇਕੱਠਾ ਕਰਕੇ, ਉਹਦੇ ਅਫਸਰ ਇਕੱਠਾ ਕਰਕੇ ਮੈਨੂੰ ਦੇਣ, ਤੇ ਕਿਤੇ ਨਾ ਕਿਤੇ ਇਹ ਗੱਲ ਤੇ ਹੁਣ ਮੋਹਰ ਲੱਗਦੀ ਵੀ ਨਜ਼ਰ ਆ ਰਹੀ ਹੈ।
ਇਹਦੇ ਵਿੱਚ ਜਿਹੜੇ ਟਰਾਂਸਪੋਰਟ ਮੰਤਰੀ ਨੇ ਅਨਿਲ ਪਰਬ, ਹੁਣ ਉਹਨਾਂ ਦਾ ਨਾਮ ਵੀ ਸ਼ਾਮਲ ਹੋ ਗਿਆ, ਕਿਉਂਕਿ ਸਚਿਨ ਵਾਜੇ ਨੇ ਜਿਹੜੀ ਆਪਣੀ ਹੱਥ ਲਿਖਤ ਲੈਟਰ ਦਿੱਤੀ ਹੈ, ਜਿਹਨੂੰ ਲੈਟਰ ਬੰਬ ਕਿਹਾ ਜਾਂਦਾ, ਉਹਦੇ ਵਿੱਚ ਜਿਹੜੇ ਹੁਣ ਟਰਾਂਸਪੋਰਟ ਮੰਤਰੀ ਨੇ, ਜਿਹੜੇ ਕਿ ਸ਼ਿਵ ਸੈਨਾ ਦੇ ਕੋਟੇ ਚੋਂ ਹੈ ਅਨਿਲ ਪਰਬ, ਉਹਨਾਂ ਦਾ ਵੀ ਨਾਮ ਵਿੱਚ ਸ਼ਾਮਲ ਹੋ ਗਿਆ ਕਿ ਇਹ ਵੀ ਨਾਲ ਹੀ ਸਨ ਅਨਿਲ ਦੇਸ਼ਮੁਖ ਦੇ, ਇਹ ਕਹਿਣ ਦੇ ਵਿੱਚ ਕਿ ਸਾਨੂੰ ਪੈਸੇ ਇਕੱਠੇ ਕਰਕੇ ਦਿਓ, ਕਿਉਂਕਿ ਦੋ ਵਾਰ ਅਲੱਗ-ਅਲੱਗ ਜਗ੍ਹਾ ਤੇ ਮੀਟਿੰਗ ਵੀ ਹੋਈ ਸੀ ਇਹਨਾਂ ਦੀ। ਇੱਕ ਮੀਟਿੰਗ ਜੁਲਾਈ ਅਗਸਤ ਦੋ ਹਜ਼ਾਰ ਵੀਹ 'ਚ ਹੋਈ ਸੀਗੀ ਅਨਿਲ ਪਰਬ ਦੇ ਨਾਲ, ਫਿਰ ਇੱਕ ਮੀਟਿੰਗ ਅਕਤੂਬਰ ਦੋ ਹਜ਼ਾਰ ਵੀਹ 'ਚ ਹੋਈ ਸੀਗੀ ਅਨਿਲ ਦੇਸ਼ਮੁਖ ਦੇ ਨਾਲ। ਉਦੋਂ ਵੀ ਸਚਿਨ ਵਾਜੇ ਨੇ ਕਿਹਾ ਆਪਣੇ ਲੈਟਰ ਦੇ ਵਿੱਚ, ਹੱਥ ਲਿਖਤ ਲੈਟਰ ਹੈ ਐਨਆਈਏ ਨੂੰ ਦਿੱਤੀ, ਉਹ 'ਚ ਉਹਨਾਂ ਨੇ ਕਿਹਾ ਕਿ ਪਹਿਲਾਂ ਮੈਂ ਮਨਾ ਕਰ ਦਿੱਤਾ ਕਿ ਆਪਣੇ ਅਨਿਲ ਦੇਸ਼ਮੁਖ ਨੇ ਕਿਹਾ ਸੀ ਕਿ ਸਾਢੇ ਸੋਲਾਂ ਸੌ ਪੱਬ ਤੇ ਰੈਸਟੋਰੈਂਟ ਨੇ, ਉਹਨਾਂ ਦੇ ਕੋਲੋਂ ਅੱਸੀ ਕਰੋੜ ਨੱਬੇ ਕਰੋੜ ਜਿੰਨਾ ਹੁੰਦਾ ਸੌ ਕਰੋੜ ਤੱਕ ਦਾ ਟਾਰਗੇਟ ਹੈ, ਉਗਰਾਹੀ ਕਰੋ, ਹਰੇਕ ਪੱਬ ਦੇ ਕੋਲੋਂ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਪ੍ਰਤੀ ਪੱਬ ਇਕੱਠੇ ਕਰੋ ਅਤੇ ਪੈਸੇ ਦਿਓ। ਸੋ ਕਿਤੇ ਨਾ ਕਿਤੇ ਇਹ ਜਿਹੜੀਆਂ ਲੈਟਰ ਦੇ ਵਿੱਚ ਗੱਲਾਂ ਦੱਸੀਆਂ ਗਈਆਂ ਨੇ ਕਿ ਜੁਲਾਈ ਅਗਸਤ ਵਿੱਚ ਅਨਿਲ ਪਰਬ ਦੇ ਨਾਲ ਹੋਈ ਮੀਟਿੰਗ, ਫਿਰ ਅਕਤੂਬਰ ਵੀਹ ਦੇ ਵਿੱਚ ਆਪਣੇ ਅਨਿਲ ਦੇਸ਼ਮੁਖ ਦੇ ਨਾਲ ਹੋਈ ਉਹਨਾਂ ਦੇ ਬੰਗਲੇ ਵਿਖੇ ਮੀਟਿੰਗ, ਫਿਰ ਦੁਬਾਰਾ ਉਸ ਤੋਂ ਬਾਅਦ ਦਸੰਬਰ ਜਨਵਰੀ ਦੇ ਵਿੱਚ ਜਾ ਕੇ ਦੁਬਾਰਾ ਮੀਟਿੰਗਾਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸ਼ੋਅ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਸਾਰਾ ਇੱਕ ਨੈਕਸਸ ਬਣਿਆ ਹੋਇਆ, ਕਿਵੇਂ ਇੱਕ ਪੋਲੀਟੀਕਲ ਨੈਕਸਸ ਬਣਿਆ ਹੋਇਆ, ਕਿਵੇਂ ਜਿਹੜੀ ਮਹਾਰਾਸ਼ਟਰ ਦੀ ਜਿਹੜੀ ਮੁੰਬਈ ਪੁਲਿਸ ਹੈ ਉਹਦੇ ਉੱਪਰ ਜ਼ੋਰ ਪਾਇਆ ਜਾ ਰਿਹਾ। ਸੋ ਕਿਤੇ ਨਾ ਕਿਤੇ ਸਾਬਕਾ ਕਮਿਸ਼ਨਰ ਪਰਮਵੀਰ ਸਿੰਘ ਦੇ ਜਿਹੜੇ ਆਪਣੇ ਦੋਸ਼ ਲਾਏ ਗਏ ਸਨ ਸੌ ਕਰੋੜ ਰੁਪਏ ਇਕੱਠਾ ਕਰਨ ਵਾਲੇ, ਉਸ ਤੋਂ ਬਾਅਦ ਸਚਿਨ ਵਾਜੇ ਨਾਲ ਜਿਹੜੀ ਪੁੱਛਤਾਛ ਹੋ ਰਹੀ ਹੈ, ਉਹਦੇ ਵਿੱਚ ਸਚਿਨ ਵਾਜੇ ਦਾ ਇੱਕ ਲੈਟਰ ਲਿਖ ਕੇ, ਜਿਹਨੂੰ ਆਪਾਂ ਲੈਟਰ ਬੰਬ ਕਹਿ ਸਕਦੇ ਹਾਂ, ਉਹ ਕਹਿਣਾ। ਸੋ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਨੂੰ ਆਪਸ ਦੇ ਵਿੱਚ ਇੰਟਰਕਨੈਕਟਡ ਕਰਦਾ, ਜੋ ਕਿ ਬਹੁਤ ਹੀ ਜ਼ਿਆਦਾ ਹੈਰਾਨ ਕਰਨ ਵਾਲਾ। ਅੱਗੇ ਮਨਮੀਤ ਗੱਲ ਕਰਦੇ ਹਾਂ, ਪੰਜਾਬ 'ਚ ਤੀਹ ਅਪ੍ਰੈਲ ਤੱਕ ਸਿਆਸੀ ਰੈਲੀਆਂ ਤੇ ਰੋਕ, ਸਕੂਲ ਤੇ ਕਾਲਜ ਵੀ ਹੋਏ ਬੰਦ।
ਬਿਲਕੁਲ, ਕਰੋਨਾ ਦਾ ਜਿਹੜਾ ਕਹਿਰ ਹੈ ਰੁਕਣ ਦਾ ਨਾਮ ਨਾਮ ਨਹੀਂ ਲੈ ਰਿਹਾ। ਇਸੇ ਕਰਕੇ ਪੰਜਾਬ ਸਰਕਾਰ ਦਿਨੋਂ ਦਿਨ ਕੋਈ ਨਾ ਕੋਈ ਰੂਲਸ, ਨਵੇਂ ਰੂਲਸ ਉਹ ਵਧਾਉਂਦੀ ਹੀ ਰਹਿੰਦੀ ਹੈ। ਉਸੇ ਕਰਕੇ ਹੁਣ ਪੰਜਾਬ ਦੇ ਵਿੱਚ ਤੀਹ ਤੀਹ ਅਪ੍ਰੈਲ ਤੱਕ ਸਾਰੀ ਸਿਆਸੀ ਰੈਲੀਆਂ ਨੇ ਉਹ ਬੰਦ ਰਹਿਣਗੀਆਂ, ਇੱਥੋਂ ਤੱਕ ਕਿ ਸਕੂਲ ਤੇ ਕਾਲਜ ਵੀ ਬੰਦ ਰਹਿਣਗੇ। ਤੇ ਇੰਡੋਰ ਜਿਹੜੇ ਸਮਾਗਮ ਹੋਣਗੇ ਉਸ ਦੇ ਵਿੱਚ ਸਿਰਫ ਪੰਜਾਹ ਲੋਕ ਤੇ ਆਊਟਡੋਰ ਸਿਰਫ ਉੱਤੇ ਸੌ ਲੋਕ ਹੀ ਜਿਹੜੇ ਕਿ ਅਲਾਉ ਕੀਤੇ ਗਏ ਨੇ, ਤਾਂ ਕਿ ਜਿਹੜਾ ਕਰੋਨਾ ਦਾ ਕਹਿਰ ਹੈ ਉਸ ਨੂੰ ਤਾਂ ਕਿ ਇਕੱਠ ਨਾ ਹੋਵੇ ਜ਼ਿਆਦਾ। ਜੇ ਇਕੱਠ ਨਹੀਂ ਹੋਵੇਗਾ ਤਾਂ ਲੋਕ ਘੱਟ ਸੰਪਰਕ ਵਿੱਚ ਆਉਣਗੇ। ਇਸੇ ਕਰਕੇ ਇੰਡੋਰ ਸਮਾਗਮ ਜਿਹੜੇ ਹੋ ਗਏ, ਵਿਆਹ ਹੋ ਗਈ ਜਾਂ ਫਿਰ ਕੋਈ ਸੰਸਕਾਰ ਹੋਵੇ ਕਿਸੇ ਦਾ, ਉਹਦੇ ਵਿੱਚ ਜੇ ਕਿਸੇ ਨੇ ਜਾਣਾ ਹੈ ਤਾਂ ਇੰਡੋਰ ਜੇ ਫੰਕਸ਼ਨ ਹੈ ਤਾਂ ਪੰਜਾਹ, ਜੇਕਰ ਆਊਟਡੋਰ ਹੈ ਤਾਂ ਫਿਰ ਸੌ ਲੋਕ ਹੀ ਜਿਹੜੇ ਅਲਾਉਡ ਕੀਤੇ ਗਏ ਨੇ। ਤੇ ਉੱਥੇ ਸ਼ਾਪਿੰਗ ਮਾਲ ਜਿਕੇ ਮਾਲ ਹੋ ਗਏ, ਉੱਥੇ ਵੀ ਸਿਰਫ ਵੀਹ ਦੁਕਾਨਾਂ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ ਹੈ ਤੇ ਵੀਹ ਦੁਕਾਨਾਂ ਦੇ ਵਿੱਚ ਸਿਰਫ ਦੋ ਸੌ ਬੰਦੇ ਹੀ ਅਲਾਉ ਕੀਤੇ ਗਏ ਨੇ, ਯਾਨੀ ਕਿ ਇੱਕ ਸ਼ਾਪ ਤੇ ਸਿਰਫ ਦਸ ਬੰਦੇ ਹੀ ਅਲਾਉ ਕੀਤੇ ਜਾਣਗੇ। ਤੇ ਦਸ ਬੰਦੇ ਜੇਕਰ ਬਾਹਰ ਲਾਈਨ ਵੀ ਹੈ ਤਾਂ ਉਹਨਾਂ ਨੂੰ ਬਾਹਰ ਹੀ ਵੇਟ ਕਰਨੀ ਪਵੇਗੀ। ਜੇ ਜਦੋਂ ਤੱਕ ਦਸ ਬੰਦਿਆਂ ਦੀ ਗਿਣਤੀ ਨਹੀਂ ਘੱਟ ਜਾਂਦੀ ਉਦੋਂ ਤੱਕ ਨੈਕਸਟ ਦਸ ਬੰਦੇ ਜਾਣਗੇ। ਤਾਂ ਕਿ ਜਿਹੜੇ ਕਿ ਆਹ ਜਿਹੜੇ ਪੰਜਾਬ ਸਰਕਾਰ ਨਵੇਂ ਰੂਲਸ ਬਣਾ ਰਹੀ ਹੈ, ਨਾਈਟ ਕਰਫਿਊ ਵੀ ਲਗਾਇਆ ਜਾ ਰਿਹਾ ਤਾਂ ਕਿ ਇਸ ਕਰੋਨਾ ਤੋਂ ਜਿਹੜੀ ਕਿ ਥੋੜ੍ਹੀ ਜਿਹੀ ਰੋਕ ਲਗਾਈ ਸਕੇ ਰੋਕ ਲਗਾਈ ਜਾ ਸਕੇ। ਦੂਸਰੀ ਲਹਿਰ ਉਹ ਸ਼ੁਰੂ ਹੋ ਰਹੀ ਹੈ, ਤਾਂ ਹੀ ਪੰਜਾਬ ਸਰਕਾਰ ਅਹਿਮ ਕਦਮ ਚੱਕ ਰਹੀ ਹੈ, ਨਾਈਟ ਕਰਫਿਊ ਲਗਾ ਰਹੀ ਹੈ। ਉੱਥੇ ਹੀ ਹੁਣ ਆਪਾਂ ਅੱਗੇ ਵਧਦੇ ਹਾਂ।
ਪੰਜਾਬੀ ਟ੍ਰਿਬਿਊਨ ਦੇ ਫਰੰਟ ਪੇਜ ਤੇ ਖਬਰ ਹੈ, ਭਾਰਤ ਪਾਕ ਸਰਹੱਦ ਤੋਂ ਢਾਈ ਅਰਬ ਦੀ ਹੈਰੋਇਨ ਫੜੀ।
ਮਨਮੀਤ, ਕਿਤੇ ਨਾ ਕਿਤੇ ਭਾਰਤ ਨੂੰ ਜਾਂ ਖਾਸ ਕਰਕੇ ਆਪਾਂ ਗੱਲ ਕਰੀਏ ਤਾਂ ਪੰਜਾਬ ਨੂੰ ਢਾਹ ਲਾਉਣ ਵਾਸਤੇ, ਪੰਜਾਬ ਦੀ ਜਵਾਨੀ ਨੂੰ ਢਾਹ ਲਾਉਣ ਵਾਸਤੇ ਆਪਣੇ ਦੁਸ਼ਮਣ ਦੇਸ਼ ਪਾਕਿਸਤਾਨ ਵੱਲੋਂ ਪੰਜਾਬ ਜਿਹੜਾ ਪਾਕਿਸਤਾਨ ਦਾ ਜਿਹੜਾ ਲਹਿੰਦਾ ਪੰਜਾਬ ਆਪਾਂ ਕਹਿ ਦਿੰਦੇ ਹਾਂ, ਉਹਦੇ ਬਾਰਡਰਾਂ ਦੇ ਰਾਹੀਂ ਕਈ ਤਰ੍ਹਾਂ ਦੇ ਆਪਣੇ ਤਸਕਰ ਨੇ ਜਿਹੜੇ ਨਸ਼ਾ ਤਸਕਰ, ਉਹ ਆਪਣੇ ਨਸ਼ੇ ਭੇਜਦੇ ਆ, ਚਾਹੇ ਉਹ ਅਫੀਮ ਹੋਵੇ, ਹੈਰੋਇਨ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦਾ ਨਸ਼ਾ ਹੋਵੇ। ਸੋ ਤਾਜ਼ੀ ਸਫਲਤਾ ਜੋ ਸਾਬਤ ਹੋਈ ਹੈ ਤੇ ਹਾਸਲ ਹੋਈ ਹੈ, ਪੰਜਾਬ ਪੁਲਿਸ ਦਿਹਾਤੀ ਅਤੇ ਜਿਹੜੀ ਬੀ ਐਸ ਐਫ ਹੈ, ਬਾਰਡਰ ਸਿਕਿਉਰਿਟੀ ਫੋਰਸ, ਉਹਨਾਂ ਨੂੰ ਸਾਂਝੇ ਤੌਰ ਤੇ ਸਫਲਤਾ ਮਿਲੀ ਹੈ। ਆਪਣੇ ਪਾਕਿਸਤਾਨ ਵੱਲੋਂ ਬਾਰਡਰ ਤੋਂ ਜਿਹੜੇ ਅਟਾਰੀ ਬਾਰਡਰ ਹੈ, ਉੱਥੋਂ ਦੀ ਜਿਹੜੀ ਕਿ ਆਪਣੇ ਖੇਪ ਆ ਰਹੀ ਸੀਗੀ, ਉਹ ਤਕਰੀਬਨ ਬਾਈ ਪੈਕਟ, ਇੱਕ ਕਿਲੋ ਦਾ ਇੱਕ ਪੈਕਟ ਹੁੰਦਾ ਤੇ ਬਾਈ ਕਿਲੋਗ੍ਰਾਮ ਯਾਨੀ ਕਿ ਬਾਈ ਪੈਕਟ ਹੈਰੋਇਨ ਦੇ ਫੜੇ ਗਏ ਆ ਤੇ ਦੋ ਏ ਕੇ ਸੰਤਾਲੀ ਅਸੌਲਟ ਰਾਈਫਲਾਂ, ਠੀਕ ਹੈ ਜੀ, ਤੇ ਨਾਲ ਤਕਰੀਬਨ ਪੰਤਾਲੀ ਜਿੰਦਾ ਕਾਰਤੂਸ ਫੜੇ ਗਏ ਨੇ। ਤੇ ਜਿਹੜਾ ਇਹ ਤਸਕਰ ਸੀਗਾ ਉਹ ਮੁੱਠਭੇੜ ਦੇ ਵਿੱਚ ਮਾਰਿਆ ਵੀ ਗਿਆ। ਇਕੱਲਾ ਹੀ ਤਸਕਰ ਸੀਗਾ, ਜ਼ਿਕਰਯੋਗ ਹੈ, ਮੁੱਠਭੇੜ ਵਿੱਚ ਮਾਰਿਆ ਗਿਆ। ਬਾਅਦ ਵਿੱਚ ਜੋ ਪੁਲਿਸ ਨੇ ਵੀ ਆਪਣਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਦੋ ਬੰਦੇ ਹੋਰ ਨੇ, ਇੱਕ ਜਗਦੀਸ਼ ਭੂਰਾ ਤੇ ਇੱਕ ਜਸਪਾਲ ਸਿੰਘ, ਜਿਨ੍ਹਾਂ ਦੇ ਵਿੱਚ ਇਨਵੋਲਵਮੈਂਟ ਆਈ ਹੈ ਤੇ ਉਹਨਾਂ ਨੇ ਜੋ ਉੱਥੇ ਦੋ ਸਿਮ ਕਾਰਡ ਵੀ ਮਿਲੇ ਆ ਤੇ ਸਾਰਾ ਕੁਝ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ। ਜਿਹੜਾ ਕਿ ਜਗਦੀਸ਼ ਭੂਰਾ ਉਹ ਫਿਲਹਾਲ ਦੀ ਘੜੀ ਬੈਲਜੀਅਮ ਵਿਖੇ ਰਹਿ ਰਿਹਾ ਹੈ ਤੇ ਜਿਹੜਾ ਜਸਪਾਲ ਸਿੰਘ ਹੈ ਉਹਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਦੋ ਲੋਕ ਨੇ ਜਿਨ੍ਹਾਂ ਦਾ ਨਾਮ, ਜਿਹੜੇ ਕਿ ਦੋਨੋਂ ਇੰਡੀਅਨ ਨੇ, ਭਾਰਤੀ ਨੇ, ਤੇ ਇਹਨਾਂ ਦੇ ਜਿਹੜੇ ਨਾਮ ਵਿੱਚ ਆ ਰਹੇ ਆ, ਕਿਉਂਕਿ ਜਿਹੜਾ ਕਿ ਬੰਦਾ ਮਾਰਿਆ ਗਿਆ ਮੁੱਠਭੇੜ ਵਿੱਚ, ਉਹਦੇ ਮੋਬਾਈਲ ਦੇ ਵਿੱਚੋਂ ਜਿਹੜੀਆਂ ਫੋਟੋਜ਼ ਨੇ ਉਹਦੇ ਵਿੱਚ ਇਹ ਦੋਨਾਂ ਲੋਕਾਂ ਦੇ ਆਧਾਰ ਕਾਰਡ ਤੇ ਫੋਟੋਆਂ ਵਗੈਰਾ ਵਿੱਚ ਮੌਜੂਦ ਸੀਗੀਆਂ। ਸੋ ਇਹ ਸੀਗੀ ਸਰ ਆਪਣੇ ਅਟਾਰੀ ਸਰਹੱਦ ਤੇ ਜਿਹੜੀ ਆਪਣੀ ਹੋਈ ਹੈ ਵਾਰਦਾਤ। ਸੋ ਅਟਾਰੀ ਤੋਂ ਬਾਅਦ ਹੁਣ ਰੁਖ ਕਰਦੇ ਹਾਂ ਤਰਨਤਾਰਨ ਦੇ ਖੇਮਕਰਨ ਵੱਲ, ਤੇ ਤੁਸੀਂ ਆਪ ਦੇਖੋ ਕਿ ਕਿਸ ਤਰ੍ਹਾਂ ਨਸ਼ੇ ਦਾ ਜਿਹੜਾ ਕਾਰੋਬਾਰ ਹੈ ਨਿਰੰਤਰ ਚੱਲ ਰਿਹਾ, ਜਿਹੜੀ ਨਸ਼ੇ ਦੀ ਤਸਕਰੀ ਹੈ ਕਿਸ ਤਰ੍ਹਾਂ ਚੱਲ ਰਹੀ ਹੈ ਕਿ ਇੱਕ ਇੱਕ ਦਿਨ ਦੇ ਵਿੱਚ ਹੀ ਦੋ ਦੋ ਤਿੰਨ ਤਿੰਨ ਅਜਿਹੀਆਂ ਖਬਰਾਂ ਆਣੀਆਂ ਕਿਤੇ ਨਾ ਕਿਤੇ ਇੱਕ ਮਾਰੂ ਸੰਕੇਤ ਦਿੰਦੀਆਂ ਨੇ ਪੰਜਾਬ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ। ਤੇ ਤਰਨਤਾਰਨ ਵਿੱਚ ਪੈਂਦੇ ਭਾਰਤ ਪਾਕ ਸਰਹੱਦ ਸੈਕਟਰ ਦੇ ਨੇੜੇ ਖੇਮਕਰਨ ਵਿਖੇ ਵੀ ਤਾਇਨਾਤ ਬੀ ਐਸ ਐਫ ਦੀ ਚੌਦ੍ਹਵੀਂ ਬਟਾਲੀਅਨ ਨੇ ਤੀਹ ਪੈਕਟ ਹੈਰੋਇਨ ਦੇ ਫੜੇ ਹੈ। ਇਹ ਤੇ ਜ਼ਿਕਰ ਖਾਸ ਹੈ ਕਿ ਇੱਕ ਵੀਹ ਸਾਲ ਦਾ ਨੌਜਵਾਨ ਮੁੰਡਾ ਜਿਹੜਾ ਕਿ ਆਪਣੇ ਜਿਹਦਾ ਨਾਮ ਹੈ ਅਮਜਦ ਅਲੀ, ਵੀਹ ਸਾਲ ਦੇ ਅਮਜਦ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਤੀਹ ਪੈਕਟ ਹੈਰੋਇਨ ਫੜੀ ਗਈ ਹੈ। ਪਹਿਲਾਂ ਇੱਕ ਥਾਂ ਤੋਂ ਨੌ ਪੈਕਟ ਅਤੇ ਫਿਰ ਜਦੋਂ ਪੁਲਿਸ ਵੱਲੋਂ, ਬੀ ਐਸ ਐਫ ਵੱਲੋਂ ਦੁਬਾਰਾ ਪੁੱਛਗਿੱਛ ਕੀਤੀ ਗਈ ਤਾਂ ਇੱਕੀ ਪੈਕਟ ਹੋਰ ਸਾਈਡ ਤੇ ਕਿਤੇ ਹੋਰ ਸੁੱਟੇ ਹੋਏ ਸੀਗੇ। ਨੌ ਤੇ ਇੱਕੀ ਤਕਰੀਬਨ ਤੀਹ ਪੈਕਟ ਹੈਰੋਇਨ ਫੜੀ ਗਈ ਹੈ, ਜਿਹਦੀ ਕਿ ਕੀਮਤ ਤਕਰੀਬਨ ਇੱਕ ਅਰਬ ਰੁਪਏ ਅੰਕੀ ਜਾਂਦੀ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ। ਇੱਦਾਂ ਹੀ ਅੱਗੇ ਹੋਰ ਚੱਲਦੇ ਹਾਂ। ਫਿਰੋਜ਼ਪੁਰ ਵਿਖੇ ਜਿਹੜੀ ਨਾਰਕੋਟਿਕ ਕੰਟਰੋਲ ਸੈੱਲ ਹੈਗੀ ਆ, ਉਹਨਾਂ ਨੇ ਵੀ ਆਪਣੇ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਸੱਤ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਫੜੀ ਗਈ ਹੈ। ਪਹਿਲਾਂ ਸਿਰਫ ਇੱਕ ਸੌ ਵੀਹ ਗ੍ਰਾਮ ਹੈਰੋਇਨ ਫੜੀ ਗਈ ਸੀਗੀ, ਜੋ ਜਾਂਚ ਦੇ ਆਧਾਰ ਤੇ ਉਹ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਸੱਤ ਕਿਲੋ ਹੈਰੋਇਨ ਉਹਦੇ ਕੋਲ ਕਮਰੇ 'ਚ ਰੱਖੀ ਗਈ ਹੈ। ਸੋ ਕਿਤੇ ਨਾ ਕਿਤੇ ਇਹ ਬੜੇ ਮਾਰੂ ਸੰਕੇਤ ਨੇ ਚਾਹੇ ਉਹ ਅਟਾਰੀ ਬਾਰਡਰ ਤੇ ਹੋਵੇ, ਚਾਹੇ ਉਹ ਆਪਣੇ ਤਰਨਤਾਰਨ ਦੇ ਖੇਮਕਰਨ ਬਾਰਡਰ ਹੋਵੇ, ਚਾਹੇ ਫਿਰੋਜ਼ਪੁਰ ਹੋਵੇ, ਕਿਤੇ ਨਾ ਕਿਤੇ ਪੰਜਾਬ ਦੇ ਬਾਰਡਰ ਜ਼ਿਲ੍ਹਿਆਂ ਤੋਂ ਅਜਿਹੀਆਂ ਨਸ਼ਿਆਂ ਦੀਆਂ ਤਸਕਰਾਂ ਦੀਆਂ ਖਬਰਾਂ ਆਉਣੀਆਂ ਬਹੁਤ ਹੀ ਜ਼ਿਆਦਾ ਅਲਰਟ ਕਰਦੀਆਂ ਨੇ ਆਪਾਂ ਨੂੰ ਕਿ ਆਪਾਂ ਪੰਜਾਬ ਦੀ ਜਵਾਨੀ ਨੂੰ, ਪੰਜਾਬ ਨੂੰ ਆਪਾਂ ਕਿਵੇਂ ਬਚਾਉਣਾ ਹੈ। ਅੱਗੇ ਮਨਮੀਤ ਗੱਲ ਕਰਦੇ ਹਾਂ, ਪੇਰੈਂਟਸ ਬੋਲੇ ਹਲੇ ਨਹੀਂ ਖੁੱਲ੍ਹਣੇ ਚਾਹੀਦੇ ਸਕੂਲ।
ਬਿਲਕੁਲ, ਕਰੋਨਾ ਪੇਰੈਂਟਸ ਨੇ ਜਿਹੜੇ ਉਹ ਵੀ ਕਾਫੀ ਡਰੇ ਹੋਏ ਨੇ, ਕਿਉਂਕਿ ਕਾਫੀ ਜਿਹੜੇ ਸਕੂਲ ਦੇ ਅਧਿਆਪਕ ਨੇ ਉਹ ਵੀ ਪੋਜ਼ੀਟਿਵ ਪਾਏ ਗਏ ਨੇ ਤੇ ਵਿਦਿਆਰਥੀ ਵੀ ਪੋਜ਼ੀਟਿਵ ਪਾਏ ਗਏ ਨੇ। ਇਸ ਕਰਕੇ ਜਿਹੜੇ ਪੇਰੈਂਟਸ ਦੇ ਦਿਲ ਦੇ ਦਿਲ ਤੇ ਦਿਮਾਗ ਤੇ ਇੱਕ ਡਰ ਛਾਇਆ ਹੋਇਆ ਕਿ ਕਿਤੇ ਸਾਡੇ ਬੱਚਿਆਂ ਨੂੰ ਵੀ ਕਿਤੇ ਕਰੋਨਾ ਦੀ ਪਕੜ ਵਿੱਚੋਂ ਨਾ ਆ ਜਾਣ। ਇਸੇ ਕਰਕੇ ਹੁਣ ਜਿਹੜਾ ਕਿ Ludhiana ਦੇ ਗਿੱਲ ਰੋ ਗਿੱਲ ਰੋਡ ਦੇ ਵਿੱਚ ਇੱਕ ਰੈਸਟੋਰੈਂਟ ਦੇ ਵਿੱਚ ਸਾਰੇ ਪੇਰੈਂਟਸ ਐਸੋਸੀਏਸ਼ਨ ਇੱਕ ਮੀਟਿੰਗ ਕੀਤੀ ਤੇ ਇੱਥੇ ਤੁਹਾਨੂੰ ਦੱਸਣਾ ਜ਼ਰੂਰੀ ਹੋਵੇਗਾ ਕਿ Ludhiana ਦੇ ਵਿੱਚ ਇੱਕ ਰੈਗੂ ਰੈਵੋਲੂਸ਼ਨਰੀ ਪੇਰੈਂਟਸ ਵੈਲਫੇਅਰ ਦੇ ਨਾਮ ਤੋਂ ਇੱਕ ਐਸੋਸੀਏਸ਼ਨ ਹੈ, ਪੇਰੈਂਟਸ ਦੀ ਐਸੋਸੀਏਸ਼ਨ ਹੈ, ਜਿੱਥੇ ਪੇਰੈਂਟਸ ਆਪਣੀ ਮੰਗਾਂ ਉੱਥੇ ਦੱਸਦੇ ਨੇ, ਉੱਥੇ ਮੰਗਾਂ ਲੈ ਕੇ ਜਾਂਦੇ ਨੇ ਕਿ ਸਕੂਲ ਦੇ ਵਿੱਚ ਕੀ ਹੋ ਰਿਹਾ ਉਹਨਾਂ ਦੇ ਬੱਚਿਆਂ ਦੇ ਨਾਲ, ਕੀ ਨਹੀਂ। ਤੇ ਇਸ ਕਰਕੇ ਹੁਣ ਉਹਨਾਂ ਨੇ ਇੱਕ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸਕੂਲ ਤੇ ਸਕੂਲ ਨੇ ਉਹ ਹਲੇ ਨਹੀਂ ਖੁੱਲਣ ਖੁੱਲ੍ਹਣੇ ਚਾਹੀਦੇ ਜਦੋਂ ਤੱਕ ਕਰੋਨਾ ਦੀ ਜਿਹੜੀ ਸਥਿਤੀ ਹੈ ਉਹ ਸਹੀ ਨਹੀਂ ਹੋ ਜਾਂਦੀ। ਤੇ ਉਹਨਾਂ ਨੇ ਨਾਲ ਹੀ ਇਹ ਵੀ ਮੰਗ ਕੀਤੀ ਕਿ ਉਹਨਾਂ ਦੇ ਜਿਹੜੇ ਸਕੂ ਸਕੂਲਾਂ ਦੇ ਬੱਚਿਆਂ ਦੇ ਨਾਮ ਨੇ ਉਹ ਸਕੂਲਾਂ ਤੋਂ ਨਾ ਕੱਟੇ ਜਾਣ, ਕਿਉਂਕਿ ਸਕੂਲ ਬੰਦ ਨੇ ਤੇ ਨਾ ਹੀ ਕੋਈ ਫੀ ਪੜ੍ਹਾਈ ਹੋ ਰਹੀ। ਉਹਨਾਂ ਨੇ ਕਿਹਾ ਕਿ ਜਿਹੜੇ ਕਿ ਆਨਲਾਈਨ ਜਿਹੜੇ ਕਿ ਉਹਨਾਂ ਨੂੰ ਪੜ੍ਹਾਈ ਕਰਾਈ ਜਾਵੇ ਤਾਂ ਕਿ ਸਕੂਲ ਉਹਨਾਂ ਨੂੰ ਆ ਕੇ ਉਹਨਾਂ ਦੇ ਸਕੂਲ ਨਾ ਜਾਣਾ ਪਵੇ। ਤੇ ਇਸ ਨਾਲ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਕਿ ਸਕੂਲਾਂ ਤੋਂ ਉਹਨਾਂ ਬੱਚਿਆਂ ਦੇ ਨਾਮ ਨਾ ਕੱਟੇ ਜਾਣ ਤੇ ਨਾਲ ਹੀ ਇਹ ਵੀ ਕਿਹਾ ਕਿ ਰਿਜ਼ਲਟ ਵੀ ਨਹੀਂ ਰੋਕਿਆ ਜਾ ਜਾਣਾ ਚਾਹੀਦਾ। ਉਹਨਾਂ ਨੇ ਡੀਸੀ ਆਫਿਸ ਵੀ ਇਹ ਮੰਗ ਕੀਤੀ ਹੈ, ਸਕੂਲਾਂ ਦੇ ਬਾਹਰ ਜਾ ਕੇ ਧਰਨੇ ਕੀਤੇ ਨੇ। ਪੇਰੈਂਟਸ ਨੇ ਕਿਹਾ ਕਿ ਸਾਡੀ ਜਿਹੜੀ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ ਤਾਂ ਕਿ ਜਿਹੜੇ ਕਿ ਕਰੋਨਾ ਦਾ ਕਹਿਰ ਖਤਮ ਹੋਵੇ, ਉਸ ਤੋਂ ਬਾਅਦ ਉਹ ਸਕੂਲ ਬੱਚਿਆਂ ਨੂੰ ਆਪਣੇ ਭੇਜਣਗੇ, ਕਿਉਂਕਿ ਕਰੋਨਾ ਦਾ ਜਿਹੜਾ ਕਹਿਰ ਉਹ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ। ਅੱਗੇ ਵਧਦੇ ਹਾਂ, Ludhiana ਜਾਗਰਣ ਦੀ ਪੇਜ ਤੇ ਖਬਰ ਹੈ, ਮਮਤਾ ਆਸ਼ੂ ਬੋਲੀ, ਚੂੜੀਆਂ ਸੁੱਟਣਾ ਵੀ ਔਰਤ ਦਾ ਹੈ ਅਪਮਾਨ, ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੀ ਕਹਿਣਾ ਚਾਹੋਗੇ?
ਮਨਮੀਤ, ਜ਼ਿਕਰ ਖਾਸ ਹੈ ਕਿ ਜੋ ਮਮਤਾ ਆਸ਼ੂ ਹੈ ਉਹ ਲੁਧਿਆਣੇ ਦੇ ਇੱਕ ਸਥਾਨਕ ਜਿਹੜਾ ਵਾਰਡ ਨੰਬਰ ਸਤਾਹਠ ਹੈ ਉੱਥੋਂ ਦੀ ਕੌਂਸਲਰ ਨੇ। ਉਹਨਾਂ ਦੇ ਜਿਹੜੇ ਪਤੀ ਨੇ ਭਾਰਤ ਭੂਸ਼ਣ ਆਸ਼ੂ, ਉਹ ਵੀ ਆਪਣੇ ਫੂਡ ਸਪਲਾਈ ਮੰਤਰੀ ਨੇ। ਤੇ ਬੀਜੇਪੀ ਦੀ ਜਿਹੜੀ ਆਪਣੇ ਯੁਵਾ ਮੋਰਚਾ ਦੇ ਨਾਲ ਜਿਹੜੀ ਬੀਜੇਪੀ ਦੀ ਜਿਹੜੀ ਮਹਿਲਾ ਮੋਰਚਾ ਵਿੰਗ ਹੈ, ਇਹਨਾਂ ਨੇ ਪੰਜਾਬ ਦੇ ਜਿੰਨੇ ਵੀ ਕੈਬਨਿਟ ਮੰਤਰੀ ਨੇ ਉਹਨਾਂ ਦੇ ਘਰਾਂ ਜਾ ਕੇ ਘਿਰਾਓ ਕਰਨਾ ਅਤੇ ਚੂੜੀਆਂ ਦਿਖਾਣਾ ਇਹਨਾਂ ਨੇ ਆਪਣੇ ਸੋਚਿਆ ਹੋਇਆ ਸੀਗਾ ਕਿ ਅਸੀਂ ਇੱਦਾਂ ਆਪਣਾ ਪ੍ਰਦਰਸ਼ਨ ਕਰਾਂਗੇ। ਸੋ ਇਸੇ ਤਹਿਤ ਲੁਧਿਆਣੇ ਵਿਖੇ ਰਹਿ ਰਹੇ ਜਿਹੜੇ ਭਾਰਤ ਭੂਸ਼ਣ ਆਸ਼ੂ ਸੀਗੇ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੇ ਜਦੋਂ ਪਤਨੀ ਬਾਹਰ ਆਏ ਮਮਤਾ ਆਸ਼ੂ, ਤਾਂ ਉਹਨਾਂ ਨੇ ਇਹਦਾ ਸਵਾਗਤ ਕਰਨ ਵਾਸਤੇ ਬੀਜੇਪੀ ਵਾਲੀ ਜਿਹੜੀ ਮਹਿਲਾ ਮੋਰਚਾ ਵਾਲੀ ਸੀਗੀਆਂ ਦਰੀਆਂ ਵਗੈਰਾ ਵੀ ਵਿਛਾਈਆਂ ਸੀਗੀਆਂ ਘਰ ਦੇ ਬਾਹਰ ਤਾਂ ਕਿ ਬੈਠ ਕੇ ਗੱਲਬਾਤ ਕਰ ਸਕਣ, ਆਪਣਾ ਰੋਸ ਪ੍ਰਗਟ ਕਰ ਸਕਣ। ਰੋਸ ਭਾਜਪਾ ਦਾ ਇਹ ਹੈ ਕਿ ਜੋ ਮਲੋਟ ਵਿਖੇ ਜਿਹੜੇ ਇਹਨਾਂ ਦੇ ਵਿਧਾਇਕ ਸੀਗੇ ਅਰੁਣ ਨਾਰੰਗ, ਉਹਨਾਂ ਨਾਲ ਜੋ ਕੱਪੜਾ ਉਹਨਾਂ ਦੇ ਫਾੜੇ ਗਈ ਸੀਗੀ, ਜੋ ਧੱਕਾ ਮੁੱਕੀ ਹੋਈ ਸੀਗੀ, ਤੇ ਉਹਦੇ ਵਿਰੋਧ ਦੇ ਵਿੱਚ ਲਾ ਐਂਡ ਆਰਡਰ ਦੇ ਵਿਰੋਧ ਦੇ ਵਿੱਚ ਚਾਹੇ ਉਹ ਬੰਦਿਆਂ ਦੀ ਹੋਵੇ ਕੋਈ ਸੁਰੱਖਿਆ ਨੂੰ ਲੈ ਕੇ ਜਾਂ ਮਹਿਲਾਵਾਂ ਦੀ ਸੁਰੱਖਿਆ ਨੂੰ ਲੈ ਕੇ ਹੋਵੇ, ਸੋ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੇ ਵਿਰੋਧ ਦੇ ਵਿੱਚ ਭਾਜਪਾ ਦੀ ਜਿਹੜੀ ਮਹਿਲਾ ਮੋਰਚਾ ਸੀਗੀਆਂ ਮੈਂਬਰਾਂ, ਉਹਨਾਂ ਵੱਲੋਂ ਕੈਬਨਿਟ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਗਿਆ। ਲੇਕਿਨ ਥੋੜ੍ਹੀ ਜਿਹੀ ਸਿਚੁਏਸ਼ਨ ਉਦੋਂ ਇਹ ਥੋੜ੍ਹੀ ਹੈਰਾਨੀਜਨਕ ਹੋਰ ਬਣ ਗਈ ਜਦੋਂ ਉੱਥੇ ਜਾ ਕੇ ਜਦੋਂ ਮਮਤਾ ਆਸ਼ੂ ਬਾਹਰ ਆਏ ਨੇ ਇਹਨਾਂ ਨੂੰ ਮਿਲਣ ਵਾਸਤੇ, ਤਾਂ ਇੱਥੇ ਉਹਨਾਂ ਨੇ ਭਾਜਪਾ ਵਾਲੀਆਂ ਜਿਹੜੀ ਲੇਡੀ ਸੀਗੀਆਂ ਔਰਤਾਂ, ਉਹਨਾਂ ਨੇ ਚੂੜੀਆਂ ਲਾਹ ਕੇ ਉੱਥੇ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਉੱਥੇ ਮਮਤਾ ਆਸ਼ੂ ਥੋੜ੍ਹਾ ਜਿਹਾ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਕਿਹਾ ਕਿ ਵਿਰੋਧ ਦਾ ਇਹ ਤਰੀਕਾ ਠੀਕ ਨਹੀਂ ਹੈ, ਕਿਉਂਕਿ ਚੂੜੀਆਂ ਉਤਾਰ ਕੇ ਇੱਦਾਂ ਸੁੱਟਣੀਆਂ ਤੇ ਇਹ ਵੀ ਕਿਤੇ ਨਾ ਕਿਤੇ ਔਰਤਾਂ ਦਾ ਅਪਮਾਨ ਹੈ, ਕਿਉਂਕਿ ਚੂੜੀਆਂ ਨੂੰ ਔਰਤਾਂ ਦਾ ਗਹਿਣਾ ਮੰਨਿਆ ਜਾਂਦਾ ਹੈ ਤੇ ਚੂੜੀਆਂ ਨੂੰ ਸੁੱਟਣਾ ਵੀ ਔਰਤਾਂ ਦਾ ਅਪਮਾਨ ਹੈ। ਤੇ ਮਮਤਾ ਆਸ਼ੂ ਨੇ ਫਿਰ ਇਹਨਾਂ ਨੂੰ ਹੋਰ ਆੜੇ ਹੱਥੀਂ ਲੈਂਦੇ ਹੋਇਆਂ ਕਿਹਾ ਕਿ ਜੇ ਤੁਹਾਨੂੰ ਇੰਨਾ ਹੀ ਗੁੱਸਾ ਹੈ, ਰੋਸ ਹੈ, ਤਾਂ ਜਿਹੜੇ ਕਿਸਾਨ ਇੰਨੇ ਮਹੀਨਿਆਂ ਤੋਂ, ਚਾਰ ਪੰਜ ਮਹੀਨਿਆਂ ਤੋਂ ਕਿਸਾਨ ਤਿੰਨ ਖੇਤੀ ਬਿੱਲਾਂ ਨੂੰ ਲੈ ਕੇ ਉੱਥੇ ਬੈਠੇ ਹੋਏ ਨੇ ਧਰਨਿਆਂ ਤੇ, ਤਾਂ ਤੁਸੀਂ ਉਹਨਾਂ ਦੇ ਹੱਕ ਵਿੱਚ ਅੱਜ ਤੱਕ ਕੁਝ ਕਿਉਂ ਨਹੀਂ ਕੀਤਾ? ਤੁਸੀਂ ਹੁਣ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜੇ ਤੁਹਾਡੇ ਬੀਜੇਪੀ ਦੇ ਵਿਧਾਇਕ ਤੇ ਹਮਲਾ ਹੋਇਆ ਉਹਨੂੰ ਲੈ ਕੇ ਤੁਸੀਂ ਔਰਤਾਂ ਦੀ ਸੁਰੱਖਿਆ ਨੂੰ ਨਾਲ ਜੋੜ ਕੇ ਇੱਥੇ ਆ ਕੇ ਚੂੜੀਆਂ ਸੁੱਟ ਰਹੇ ਹੋ, ਤਾਂ ਤੁਸੀਂ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਜਾ ਕੇ ਕਿਸੇ ਦਾ ਸਾਥ ਨਹੀਂ ਦਿੱਤਾ, ਜਾਂ ਤੁਹਾਡੇ ਭਾਜਪਾ ਵੱਲੋਂ ਕੇਂਦਰ ਸਰਕਾਰ ਲੈਵਲ ਤੇ ਹੈਗੀ ਹੈ, ਭਾਜਪਾ ਵੱਲੋਂ ਤਿੰਨ ਕਾਲੇ ਕਾਨੂੰਨ ਬਣਾਏ ਗਏ ਨੇ, ਉਹਨਾਂ ਨੂੰ ਲੈ ਕੇ ਤੁਸੀਂ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਨਹੀਂ ਚੁੱਕੀ, ਤੇ ਉਹ ਤੁਸੀਂ ਉਸ ਟਾਈਮ ਨਹੀਂ ਕੀਤਾ ਤੇ ਇੱਥੇ ਆ ਕੇ ਚੂੜੀਆਂ ਸੁੱਟ ਰਹੇ ਹੋ। ਸੋ ਇਸ ਮੌਕੇ ਤੇ ਮਮਤਾ ਆਸ਼ੂ ਦਾ ਜਿਹੜਾ ਗੁੱਸਾ ਕਰਨਾ ਉਹਨਾਂ ਦਾ ਆਪ ਦਾ ਇੱਕ ਪਰਸਨਲ ਵੀ ਕੁਝ ਨਾ ਕੁਝ ਹੋ ਸਕਦਾ ਹੈ। ਸੋ ਆਪਣੇ ਅੱਗੇ ਵਧਦੇ ਹਾਂ ਮਨਮੀਤ, ਨਹੀਂ ਥੰਮ ਰਿਹਾ ਕਰੋਨਾ ਦਾ ਕਹਿਰ, ਨੌ ਹੋਰ ਮਰੀਜ਼ਾਂ ਦੀ ਹੋਈ ਮੌਤ, ਤਕਰੀਬਨ ਪੌਣੇ ਪੰਜ ਸੌ ਪਾਏ ਗਏ ਨੇ ਪੋਜ਼ਿਟਿਵ।
ਬਿਲਕੁਲ, ਇਹ Ludhiana ਦੀ ਖਬਰ ਹੈ। Ludhiana ਦੇ ਵਿੱਚ ਜਿਹੜੇ ਤੁਸੀਂ ਹੁਣੇ ਦੱਸਿਆ, ਇਹ Ludhiana ਦੇ ਵਿੱਚ ਨੌ ਮਰੀਜ਼ਾਂ ਦੀ ਮੌਤ ਹੋ ਚੁੱਕੀ ਹੈ ਤੇ ਚਾਰ ਸੌ ਤੋਂ ਵੀ ਜ਼ਿਆਦਾ ਜਿਹੜੇ ਕੇਸ ਨੇ ਉਹ ਪੋਜ਼ਿਟਿਵ ਪਾਏ ਗਏ ਨੇ। ਤੇ ਉੱਥੇ ਚਾਰ ਸੌ ਪੰਦਰਾਂ ਜਿਹੜੇ ਜ਼ਿਲ੍ਹੇ ਦੇ ਨੇ Ludhiana ਜ਼ਿਲ੍ਹੇ ਤੋਂ ਸੰਬੰਧਿਤ ਰੱਖਦੇ ਨੇ ਤੇ ਉਣਾਸੀ ਉਹ ਦੂਸਰੇ ਜ਼ਿਲ੍ਹਿਆਂ ਤੋਂ ਸੰਬੰਧਿਤ ਰੱਖਦੇ ਸੀਗੇ। ਤੇ ਦੋ ਸੌ ਪਚਾਸੀ ਮਰੀਜ਼ ਨੇ ਜਿਹੜੇ ਕਿ ਉਹ ਹੋਮ ਆਈਸੋਲੇਸ਼ਨ ਵਿੱਚ ਭੇਜੇ ਗਏ ਨੇ, ਤਿੰਨ ਸੌ ਤੋਂ ਵੀ ਜ਼ਿਆਦਾ ਜਿਹੜੇ ਕਿ ਕੁਆਰੰਟਾਈਨ ਕੀਤੇ ਗਏ ਨੇ ਤੇ ਗਿਆਰਾਂ ਸੌ ਤੋਂ ਵੀ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਸਪਤਾਲ ਦੇ ਵਿੱਚ ਛੇ ਸੌ ਤਕਰੀਬਨ ਸਾਢੇ ਛੇ ਸੌ ਦੇ ਲੋਕ ਜਿਹੜੇ ਪੋਜ਼ਿਟਿਵ ਮਰੀਜ਼ ਨੇ ਉਹਨਾਂ ਦੀ ਭਰਤੀ ਹੋਈ ਹੈ ਤੇ ਤਿੰਨ ਸੌ ਤੋਂ ਜ਼ਿਆਦਾ ਤਿੰਨ ਸੌ ਮਰੀਜ਼ ਨੇ ਜਿਹੜੇ ਕਿ ਉਹ ਡਿਸਚਾਰਜ ਕਰ ਦਿੱਤੇ ਗਏ ਨੇ। ਤੇ ਨਾਲ ਹੀ Ludhiana ਡੀਸੀ ਨੇ ਜਿਹੜੇ ਕਿ ਵਰਿੰਦਰ ਸ਼ਰਮਾ, ਉਹਨਾਂ ਨੇ ਵੀ ਐਲਾਨ ਕੀਤਾ ਹੈ ਕਿ ਜੇਕਰ ਕਿਸੇ ਨੂੰ ਵੀ ਬੁਖਾਰ ਜਾਂ ਫਲੂ ਦੇ ਲੱਛਣ ਦਿਖਦੇ ਨੇ, ਉਹ ਤੋਂ ਜਲਦੀ ਤੋਂ ਜਲਦੀ ਆਪਣੇ ਕੋਲ ਵਾਲੇ ਹਸਪਤਾਲ ਵਿੱਚ ਜਾ ਕੇ ਆਪਣਾ ਟੈਸਟ ਕਰਵਾਉਣ, ਕੋਵਿਡ ਟੈਸਟ ਕਰਾਉਣ ਜਾਂ ਫਿਰ ਆਪਣਾ ਚੈੱਕਅਪ ਕਰਵਾਉਣ, ਤਾਂ ਕਿ ਇਸ ਤੋਂ ਪਤਾ ਲੱਗ ਸਕੇ ਕਿੰਨੇ ਮਰੀਜ਼ ਹੋਰ ਆ ਸਕਦੇ ਨੇ, ਕਿਉਂਕਿ ਇਹ ਇਸ ਨੂੰ ਜਿਹੜੇ ਕਿ ਕਰੋਨਾ ਦੀ ਮਹਾਮਾਰੀ ਹੈ, ਲੋਕ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਕਿਸੇ ਨੂੰ ਵੀ ਜੇਕਰ ਕੋਈ ਵੀ ਫੀਵਰ ਲੱਗ ਰਿਹਾ ਜਾਂ ਫਿਰ ਗਲੇ ਦੇ ਵਿੱਚ ਕੋਈ ਵੀ ਦਰਦ ਹੈ ਜਾਂ ਫਿਰ ਫਲੂ ਦੇ ਕੋਈ ਵੀ ਲੱਛਣ ਲੱਗ ਰਹੇ ਨੇ, ਫਟਾਫਟ ਜਲਦੀ ਜਾ ਕੇ ਹਸਪਤਾਲ ਦੇ ਵਿੱਚ ਚੈੱਕਅਪ ਕਰਾਉਣ ਤਾਂ ਕਿ ਉਸਦਾ ਇਲਾਜ ਜਲਦੀ ਸ਼ੁਰੂ ਕੀਤਾ ਜਾਵੇ, ਹੋਮ ਆਈਸੋਲੇਸ਼ਨ ਵਿੱਚ ਭੇਜਿਆ ਜਾਵੇ ਜਾਂ ਕੁਆਰੰਟਾਈਨ ਕੀਤਾ ਜਾਵੇ। ਨਾਲ ਹੀ ਅੱਗੇ ਵਧਦੇ ਹਾਂ, ਕਮਰਸ਼ੀਅਲ ਵਾਹਨਾਂ ਦੀ ਹੋਵੇਗੀ ਚੈਕਿੰਗ, ਕੀ ਕਹਿਣਾ ਚਾਹੋਗੇ ਨਵਪ੍ਰੀਤ?
ਸੋ ਮਨਮੀਤ, ਜਿਹੜੇ ਕਮਰਸ਼ੀਅਲ ਵਾਹਨ ਨੇ ਇਹ ਕਿਤੇ ਨਾ ਕਿਤੇ ਹੁਣ ਓਵਰਲੋਡ ਹੋ ਕੇ ਚੱਲ ਰਹੇ ਆ। ਸੋ ਉਹਦੇ ਕਰਕੇ ਜਿਹੜੇ ਆਪਣੇ ਸਕੱਤਰ ਹੈਗੇ ਆ ਸੰਦੀਪ ਸਿੰਘ, ਉਹਨਾਂ ਨੇ ਜਿਹੜੇ ਆਰਟੀਓ ਸਕੱਤਰ ਨੇ ਸੰਦੀਪ ਸਿੰਘ, ਉਹਨਾਂ ਨੇ ਹੁਣ ਕਮਰਸ਼ੀਅਲ ਵਾਹਨਾਂ ਦੀ ਚੈਕਿੰਗ ਕਰਨ ਵਾਸਤੇ, ਚਾਹੇ ਉਹ ਲੁਧਿਆਣੇ ਦਾ ਦਿੱਲੀ ਵੱਲੋਂ ਆ ਰਿਹਾ ਐਂਟਰੀ ਪੁਆਇੰਟ ਹੋਵੇ, ਚਾਹੇ ਚੰਡੀਗੜ੍ਹ ਵੱਲੋਂ ਆ ਰਿਹਾ ਐਂਟਰੀ ਪੁਆਇੰਟ ਹੋਵੇ, ਸੋ ਉੱਥੇ ਆਰਟੀਓ ਮਹਿਕਮੇ ਵੱਲੋਂ ਪ੍ਰੋਪਰ ਉੱਥੇ ਚੈਕਿੰਗ ਕੀਤੀ ਗਈ ਹੈ, ਕਿਉਂਕਿ ਜਿਹੜੀਆਂ ਗੱਡੀਆਂ ਓਵਰਲੋਡ ਹੁੰਦੀਆਂ ਨੇ, ਇਹ ਆਪਣੇ ਆਪ ਨੂੰ ਤਾਂ ਜਾਨੀ ਮਾਲੀ ਨੁਕਸਾਨ ਕਰਦੀਆਂ ਹੀ ਕਰਦੀਆਂ ਨੇ, ਆਪਣੀ ਗਲਤੀ ਕਰਕੇ ਜਿਹੜੀ ਦੂਜੀਆਂ ਗੱਡੀਆਂ ਨਾਲ ਚੱਲ ਰਹੀਆਂ ਹੁੰਦੀਆਂ ਨੇ ਉਹਨਾਂ ਦੇ ਵੀ ਜਾਨ ਜੋਖਿਮ 'ਚ ਪਾ ਦਿੰਦੀਆਂ ਨੇ। ਕਿਉਂਕਿ ਜਦੋਂ ਵੀ ਕੋਈ ਹੰਪ ਆਉਂਦਾ, ਟੋਇਆ ਟੱਬਾ ਆਉਂਦਾ ਜਾਂ ਗੱਡੀ ਦਾ ਕੋਈ ਤੇਜ਼ ਤਰੀਕ ਮੋੜ ਆ ਜਾਂਦਾ, ਸਟੀਪ ਮੋੜ ਆ ਜਾਂਦਾ, ਤਾਂ ਉੱਥੇ ਜਿਹੜੀਆਂ ਓਵਰਲੋਡ ਗੱਡੀਆਂ ਹੁੰਦੀਆਂ ਨੇ ਤਾਂ ਕਿਤੇ ਨਾ ਕਿਤੇ ਇਹ ਅਨਬੈਲੈਂਸ ਹੋ ਕੇ, ਇੰਬੈਲੈਂਸ ਹੋ ਕੇ ਖੱਬੇ ਸੱਜੇ ਇਹ ਪਲਟ ਜਾਂਦੀਆਂ ਨੇ ਤੇ ਆਪਣੇ ਨਾਲ ਆਪ ਤਾਂ ਨੁਕਸਾਨ ਸਹਿੰਦੀਆਂ ਹੀ ਨੇ ਮਾਲੀ ਤੌਰ ਤੇ, ਜਾਨੀ ਤੌਰ ਤੇ, ਡਰਾਈਵਰ ਵਗੈਰਾ ਜਾਂ ਜਿਹੜੇ ਨਾਲ ਕੋ ਡਰਾਈਵਰ ਹੁੰਦੇ ਆ, ਤੇ ਨਾਲ ਜਿਹੜੇ ਦੂਸਰੇ ਲੋਕ ਵੀ ਚੱਲ ਰਹੇ ਹੁੰਦੇ ਨੇ ਉਹਨਾਂ ਨੂੰ ਨੁਕਸਾਨ ਹੁੰਦਾ। ਤੇ ਹੋਰ ਇਹਦੇ ਤੇ ਕਾਰਵਾਈ ਕਰਦੇ ਹੋਏ ਆ ਜਿਹੜੀਆਂ ਦੂਜੇ ਜ਼ਿਲ੍ਹਿਆਂ ਤੋਂ ਜਾਂ ਦੂਜੇ ਸੂਬਿਆਂ ਤੋਂ ਬੱਸਾਂ ਹੁੰਦੀਆਂ ਨੇ ਬਿਨਾਂ ਪਰਮਿਟ ਦੇ, ਜਿਹੜੇ ਕਿ ਸਰਕਾਰ ਦਾ ਟੈਕਸ ਵੀ ਚੋਰੀ ਕਰਦੀਆਂ ਨੇ ਅਤੇ ਬਿਨਾਂ ਪਰਮਿਟ ਦੇ, ਚਾਹੇ ਉਹ ਪ੍ਰਵਾਸੀ ਆਪਣੇ ਹੁੰਦੇ ਨੇ ਜਿਹੜੇ ਦੂਜੇ ਸੂਬਿਆਂ ਵਾਲੇ, ਉਹਨਾਂ ਨੂੰ ਲੈ ਕੇ ਆਉਣਾ ਜਾਂ ਛੱਡ ਕੇ ਆਉਣਾ, ਅਜਿਹੀਆਂ ਬੱਸਾਂ ਵੀ ਦੋ ਚਾਰ ਬੱਸਾਂ ਇਹੋ ਜਿਹੀਆਂ ਇੰਪਾਊਂਡ ਕੀਤੀਆਂ ਗਈਆਂ ਨੇ, ਉਹਨਾਂ ਦੇ ਚਲਾਨ ਕੀਤੇ ਗਏ ਆ ਤੇ ਆਪਣੇ ਆਰਟੀਓ ਮਹਿਕਮੇ ਵੱਲੋਂ। ਤੇ ਹੋਰ ਜਿਹੜੀਆਂ ਓਵਰਲੋਡ ਬੱਸਾਂ ਹੋਣ ਜਾਂ ਜਿਨ੍ਹਾਂ ਦਾ ਖੁੱਲ੍ਹਾ ਸਮਾਨ ਹੁੰਦਾ ਵਾ ਤੇ ਅਪਰਾਈਜ਼ ਜ਼ਿਆਦਾ ਓਵਰਲੋਡ ਕੀਤਾ ਹੋਵੇ ਜਾਂ ਪਿੱਛੇ ਨੂੰ ਬਾਹਰ ਨੂੰ ਜ਼ਿਆਦਾ ਕੱਢਿਆ ਹੋਵੇ ਸਮਾਨ, ਤਾਂ ਕਿ ਜਿਹੜੀ ਪਿੱਛੇ ਗੱਡੀਆਂ ਆਉਂਦੀਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਇੱਕੋ ਦਮ ਬ੍ਰੇਕ ਮਾਰਨ ਵੇਲੇ ਬ੍ਰੇਕ ਨਹੀਂ ਵੱਜਦੇ, ਨੁਕਸਾਨ ਹੁੰਦਾ। ਸੋ ਅਜਿਹੇ ਹੈਲਥ ਹੈਜ਼ਰਡਸ ਹੋ ਜਾਂਦੇ ਨੇ। ਸੋ ਕਿਤੇ ਨਾ ਕਿਤੇ ਆਰਟੀਓ ਮਹਿਕਮੇ ਵੱਲੋਂ ਓਵਰਲੋਡ ਗੱਡੀਆਂ ਜਾਂ ਜਿਨ੍ਹਾਂ ਗੱਡੀਆਂ ਦੇ ਪਰਮਿਟ ਨਹੀਂ ਹੈਗੇ, ਜਿਨ੍ਹਾਂ ਦੇ ਪ੍ਰੋਪਰ ਟੈਕਸ ਨਹੀਂ ਭਰੇ ਹੋਏ, ਜਿਹੜੀ ਸਰਕਾਰ ਨੂੰ ਟੈਕਸ ਦਾ ਘਾਟਾ ਕਰ ਰਹੀਆਂ ਨੇ, ਚੂਨਾ ਲਗਾ ਰਹੀਆਂ ਨੇ, ਅਜਿਹੀ ਕਾਰਵਾਈ ਕਰਨਾ ਵੀ ਕਿਤੇ ਨਾ ਕਿਤੇ ਚੰਗਾ ਸੰਕੇਤ ਦਿੰਦਾ। ਸੋ ਇਹ ਸਨ ਅੱਜ ਦੀਆਂ ਤਾਜ਼ਾ ਖਬਰਾਂ। ਹੁਣ ਮੈਨੂੰ ਯਾਨੀ ਨਵਪ੍ਰੀਤ ਸਿੰਘ ਬੇਦੀ ਅਤੇ ਮੇਰੇ ਸਹਿਯੋਗੀ ਮਨਮੀਤ ਕੌਰ ਨੂੰ ਦਿਓ ਇਜਾਜ਼ਤ। ਜੁੜੇ ਰਹੋ ਸਾਡੇ ਨਾਲ The Summer News ਦੇ ਨਾਲ ਤੇ ਦੇਖਦੇ ਰਹੋ ਗੁੱਡ ਮੌਰਨਿੰਗ ਲੁਧਿਆਣਾ।